ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ। ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ। ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਸੀ। ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕੌਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਆ। ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਬਾਬਾ ਚਰਨ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿੱਥੇ ਕਿੱਥੇ ਪੈ ਰਿਹਾ ਸੀ ਜੀ ਭੋਗ?
ਦੇਖੋ, ਅੰਮ੍ਰਿਤਸਰ ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ। ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ। ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ। ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਸੀ। ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕੌਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਆ।
ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ।
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਬਾਬਾ ਚਰਨ ਸਿੰਘ
ਜਿੰਦਾਬਾਦ, ਜਿੰਦਾਬਾਦ।
ਕਿੱਥੇ ਪੈ ਰਿਹਾ ਸੀ ਜੀ ਭੋਗ?
ਦੇਖੋ, Amritsar ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ।
ਯਾਰ ਪ੍ਰਦਰਸ਼ਨ ਵੀ ਕਰ ਸਕਦੇ ਸਰ,
ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ।
ਅਸੀਂ ਕੋਈ ਵਾਇਲੈਂਸ ਕਰ ਰਹੇ ਹਾਂ?
ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਸੀ।
ਸਾਡਾ ਹੱਕ ਨਹੀਂ ਹੈਗਾ ਪ੍ਰਦਰਸ਼ਨ ਕਰਨ ਦਾ, ਤੇ ਫਿਰ ਆਪਾਂ ਗੱਲ ਵੀ ਕਰ ਸਕਦੇ ਹਾਂ। ਆਹ ਨਾ ਕਰੋ ਯਾਰ, ਹਟ ਜਾਓ, ਲੜਾਈ ਹਟ ਜਾਓ।
ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ
ਜੇ ਆਪਾਂ ਇਹ ਕੰਮ ਨਾ ਕਰੀਏ।
ਤੁਸੀਂ ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ?
ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕੌਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਕੀਤਾ।
ਆਇਓ ਗੱਡੀ ਬਾਹਰ ਆ ਬਾਹਰ ਬਾਹਰ।
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਹਾਂ, ਗੱਲ ਕਰੋ, ਕੋਈ ਨਹੀਂ। ਸਿੰਘ ਨਹੀਂ ਸਾਡਾ ਬਾਬਾ ਚਰਨ ਸਿੰਘ ਜਿੰਦਾਬਾਦ, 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 ਬਾਬਾ ਚਰਨ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿੱਥੇ ਕਿੱਥੇ ਪੈ ਰਿਹਾ ਸੀ ਜੀ ਭੋਗ?
ਦੇਖੋ, Amritsar ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ।
ਯਾਰ ਪ੍ਰਦਰਸ਼ਨ ਵੀ ਕਰ ਸਕਦੇ ਸਰ,
ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ।
ਅਸੀਂ ਕੋਈ ਵਾਇਲੈਂਸ ਕਰ ਰਹੇ ਹਾਂ?
ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਸੀ।
ਸਾਡਾ ਹੱਕ ਨਹੀਂ ਹੈਗਾ ਪ੍ਰਦਰਸ਼ਨ ਕਰਨ ਦਾ, ਤੇ ਫਿਰ ਆਪਾਂ ਗੱਲ ਵੀ ਕਰ ਸਕਦੇ ਹਾਂ। ਆਹ ਨਾ ਕਰੋ ਯਾਰ, ਹਟ ਜਾਓ, ਲੜਾਈ ਹਟ ਜਾਓ।
ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ
ਜੇ ਆਪਾਂ ਇਹ ਕੰਮ ਨਾ ਕਰੀਏ।
ਤੁਸੀਂ ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ?
ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕੌਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਕੀਤਾ।
ਆਇਓ ਗੱਡੀ ਬਾਹਰ ਆ ਬਾਹਰ
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ, ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ, ਉਹ ਹੋਵੇਗੀ।
ਬਾਬਾ ਚਰਨ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿੱਥੇ ਪੈ ਰਿਹਾ ਸੀ ਜੀ ਭੋਗ?
ਦੇਖੋ, Amritsar ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ, ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ, ਉਹਦੇ ਨਿਮਿਤ ਜਿਹੜਾ ਭੋਗ ਆ, ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ। ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਆ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ।
ਯਾਰ ਪ੍ਰਦਰਸ਼ਨ ਵੀ ਕਰ ਸਕਦੇ ਸਰ।
ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ।
ਅਸੀਂ ਕੋਈ ਵਾਇਲੈਂਸ ਕਰ ਰਹੇ ਹਾਂ?
ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਸੀ।
ਸਾਡਾ ਹੱਕ ਨਹੀਂ ਹੈਗਾ ਪ੍ਰਦਰਸ਼ਨ ਕਰਨ ਦਾ? ਤੇ ਫਿਰ ਆਪਾਂ ਗੱਲ ਵੀ ਕਰ ਸਕਦੇ ਹਾਂ। ਆਹ ਨਾ ਕਰੋ ਯਾਰ, ਹਟ ਜਾਓ, ਲੜਾਈ ਹਟ ਜਾਓ।
ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ
ਜੇ ਆਪਾਂ ਇਹ ਕੰਮ ਨਾ ਕਰੀਦਾ।
ਤੁਸੀਂ ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ?
ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਆ।
ਆਇਓ ਕਰੀਏ ਸਾਡੇ ਕੋਲ। ਯਾਰ ਜੀ ਬਾਰਾ ਬਾਰਾ।
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ, ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ, ਉਹ ਹੋਵੇਗੀ।
ਹਾਂ, ਗੱਲ ਕਰੋ ਕੋਈ ਨਹੀਂ। ਬਾਬਾ ਚਰਨ ਸਿੰਘ ਜਿੰਦਾਬਾਦ! ਬਾਬਾ ਚਰਨ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿੱਥੇ ਪੈ ਰਿਹਾ ਸੀ ਜੀ ਭੋਗ?
ਦੇਖੋ, Amritsar ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ, ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ, ਉਹਦੇ ਨਿਮਿਤ ਜਿਹੜਾ ਭੋਗ ਆ, ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ।